ਮੈਂ ਦਰਸ਼ਨ ਮਹਾਜਨ, ਪ੍ਰਧਾਨ ਵਪਾਰ ਮੰਡਲ ਗੁਰਦਾਸਪੁਰ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਜੈ ਮਾਤਾ ਦੀ, ਨਵਰਾਤਰਿਆਂ ਦੀ ਸਭਨਾਂ ਨੂੰ ਸ਼ੁਭਕਾਮਨਾਵਾਂ, ਬਹੁਤ ਬਹੁਤ ਮੁਬਾਰਕਾਂ ਔਰ ਸਾਰੇ ਸਾਡੇ ਸਨਾਤਨੀ ਸਮਾਜ ਨੂੰ ਮੈਂ ਜੈ ਮਾਤਾ ਦੀ, ਨਵਰਾਤਰੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਇੱਕ ਗੱਲ ਪੁੱਛਣਾ ਚਾਹਾਂਗੇ ਆਪਾਂ ਕਿ ਕੁਦਰਤ ਨੇ ਬਹੁਤ ਮਾਰ ਮਾਰੀ ਹੈ ਪੰਜਾਬ ਤੇ, ਬਹੁਤ ਸਾਰਾ ਜਾਨ ਮਾਲ ਦਾ ਨੁਕਸਾਨ ਹੋਇਆ ਔਰ ਸੈਂਟਰ ਗਵਰਨਮੈਂਟ ਨੇ ਇੱਕ ਫੈਸਲਾ ਕੀਤਾ ਕਿ GST 'ਚ ਵੀ ਕਟੌਤੀ ਕੀਤੀ ਹੈ ਤੇ ਇਹਦੇ ਨਾਲ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਖੇਤਰ ਹੈਗੇ, ਉਹਨਾਂ ਨੂੰ ਕੀ ਫਾਇਦਾ ਹੈਗਾ, ਇਹਦੇ ਬਾਰੇ ਵੀ ਦੱਸ ਦਿਓ।
ਦੇਖੋ, ਸਭ ਤੋਂ ਪਹਿਲਾਂ ਤੇ ਜਿਹੜੀ ਤੁਸੀਂ ਹੜ੍ਹ ਦੀ ਮਾਰ ਦੀ ਗੱਲ ਕੀਤੀ ਹੈ, ਇਹ ਤਾਂ ਸਾਡੇ ਗੁਰਦਾਸਪੁਰ ਡਿਸਟ੍ਰਿਕਟ, ਪਠਾਨਕੋਟ, ਡੇਰਾ ਬਾਬਾ ਨਾਨਕ ਜਾਂ ਅੰਮ੍ਰਿਤਸਰ ਸਾਈਡ ਤੇ ਜਾਂ ਹੋਰ ਸਾਈਡਾਂ ਤੇ ਕਾਫੀ ਨੁਕਸਾਨ ਹੋਇਆ ਵਾ। ਇਹਦੇ ਵਿੱਚ ਜਿਹੜਾ ਅਹਿਮ ਰੋਲ ਜਿਹੜਾ ਰਿਹਾ ਵਾ, ਉਹ ਸਾਡੇ ਜਿਹੜੇ ਸਮਾਜ ਦੇ NGO, ਸਾਡੇ ਪੰਜਾਬ ਦੀ ਜਨਤਾ, ਸਾਡੇ ਉਹਨਾਂ ਦਾ ਜਿਹੜਾ ਰੋਲ ਰਿਹਾ ਵਾ, ਉਹਨਾਂ ਦੀ ਮੈਂ ਸ਼ਲਾਘਾ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਇਹੋ ਹਾਲਾਤ ਦੇ ਵਿੱਚ 4-4, 5-5, 6-6 ਫੁੱਟ ਪਾਣੀ ਦੇ ਵਿੱਚ ਜਾ ਕੇ ਜਿਹੜੇ ਲੋਕਾਂ ਨੂੰ ਰਾਸ਼ਨ ਜਾਂ ਹਰ ਚੀਜ਼ ਲੋੜੀਂਦੀ ਜਿਹੜੀ ਮੁਹੱਈਆ ਕਰਵਾਈ ਹੈ, ਮੈਂ ਉਸ NGO ਨੂੰ, ਉਹਨਾਂ ਲੋਕਾਂ ਨੂੰ ਮੈਂ ਸਿਰ ਝੁਕਾ ਕੇ ਉਹਨਾਂ ਨੂੰ ਸਲਾਮ ਕਰਦਾ, ਸਲੂਟ ਕਰਦਾ ਕਿ ਇਹ ਪੰਜਾਬ ਦਾ ਇੱਕ ਕਲਚਰ ਹੈ ਕਿ ਅਸੀਂ ਪੰਜਾਬੀ ਜਿਹੜੇ ਹੈ ਇੱਕ ਦੂਸਰੇ ਨੂੰ ਅਸੀਂ ਕਸ਼ਟ ਵਿੱਚ ਨਹੀਂ ਦੇਖ ਸਕਦੇ। ਅਸੀਂ ਇਹ ਤੇ ਪੰਜਾਬ ਦੀ ਗੱਲ ਹੈ, ਸਾਡੇ ਪੰਜਾਬੀ ਲੋਕ ਪੂਰੇ ਦੇਸ਼ ਵਿੱਚ ਵੀ ਜਿਹੜਾ ਆਪਣੇ ਕਿਸੇ ਨੂੰ ਕਸ਼ਟ ਵਿੱਚ ਨਹੀਂ ਦੇਖ ਸਕਦੇ। ਇਹ ਸਾਡੀ ਪੰਜਾਬੀਆਂ ਦੀ ਜਿਹੜਾ ਸਾਡਾ ਕਲਚਰ, ਸਾਡੇ ਗੁਰੂਆਂ ਪੀਰਾਂ ਦੀ ਸਾਡੀ ਜਿਹੜੀ ਉਹਨਾਂ ਦਾ ਦੇਣ ਆ, ਅਸੀਂ ਉਹਦੇ ਮੁਤਾਬਕ ਜਿਹੜਾ ਇਹ ਸੇਵਾ ਕਰਦੇ ਆ। ਔਰ ਇਹਦੇ ਵਿੱਚ ਅੱਜ ਜੇ ਮੈਂ ਸਰਕਾਰਾਂ ਦੀ ਗੱਲ ਕਰਾਂ ਜਾਂ ਪੋਲੀਟੀਕਲ ਬੰਦਿਆਂ ਦੀ ਗੱਲ ਕਰਾਂ, ਮੈਂ ਉਹਨਾਂ ਵਾਸਤੇ ਕੁਛ ਗੱਲ ਨਹੀਂ ਕਰ ਸਕਦਾ, ਕਿਉਂਕਿ ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਕਿ ਜਿਨ੍ਹਾਂ ਨਿਸਵਾਰਥ ਹੋ ਕੇ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਦਿਖਾਵੇ ਤੋਂ ਜਿਹੜੀ ਸੇਵਾ ਕੀਤੀ ਹੈ, ਮੈਂ ਉਹਨਾਂ ਨੂੰ ਸਲੂਟ ਕਰਦਾ।
सर, GST जो लगी है, कितने लोग खुश हुए, GST से क्या फायदा हुआ है, इसके बारे में जानकारी दीजिएगा।
ਦੇਖੋ, ਜਿਹੜੀ GST ਦੀ ਜਿਹੜੀਆਂ ਚਾਰ ਸਲੈਬ ਹੁੰਦੀਆਂ ਸੀ, ਇਹ ਸਾਡੀ ਪੰਜਾਬ ਪ੍ਰਦੇਸ਼ ਵਪਾਰ ਮੰਡਲ ਡਿਸਟ੍ਰਿਕਟ ਯੂਨਿਟ ਦਾ ਮੈਂ ਪ੍ਰਧਾਨ ਹਾਂ। ਮੈਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਪਿਆਰਾ ਲਾਲ ਜੀ ਸੇਠ, ਮਹਾਮੰਤਰੀ ਸਮੀਰ ਜੈਨ ਜੀ, ਇਹ ਸਾਡੀ ਪੰਜਾਬ ਦੀ ਟੀਮ ਨੇ 7-8 ਸਾਲ ਤੋਂ ਸਾਡਾ ਜਿਹੜਾ ਇਹ ਪ੍ਰਯਾਸ ਚੱਲ ਰਿਹਾ ਸੀ, ਸਾਡੀ ਮੀਟਿੰਗਾਂ ਹੁੰਦੀਆਂ ਸੀ ਸਾਡੇ ਸੈਂਟਰ ਦੇ ਜਿਹੜੇ ਮਿਨਿਸਟਰ ਸੀ ਉਹਨਾਂ ਦੇ ਨਾਲ ਕਿ ਇਹ GST ਨੂੰ ਸਰਲ ਕਿੱਦਾਂ ਕੀਤਾ ਜਾਵੇ ਔਰ ਜਿਹੜੀ 5% ਤੋਂ ਜਿਹੜੀਆਂ 12% ਤੋਂ 5 ਤੇ ਕੀਤੀਆਂ ਜਾਣ, 28 ਤੋਂ 18 ਤੇ ਕੀਤੀਆਂ ਜਾਣ, ਤੇ ਤਾਂ ਜੋ ਲੋਕਾਂ ਨੂੰ ਸਹੂਲਤ ਹੋ ਸਕੇ ਤੇ ਜਿਹੜੀ ਬਹੁਤੀ ਮਹਿੰਗਾਈ ਦੀ ਮਾਰ ਜਿਹੜੀ ਲੋਕਾਂ ਨੂੰ ਉਹਦੇ ਵਿੱਚ ਫਾਇਦਾ ਹੋ ਸਕੇ। ਪਰ ਮੈਂ ਇਹਦਾ ਜਿਹੜਾ ਵਾ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇ ਪ੍ਰਧਾਨ ਪਿਆਰੇ ਲਾਲ ਸੇਠ ਜੀ ਨੂੰ ਮੈਂ ਇਸ ਦਾ ਸਿਹਰਾ ਜਾਂ ਉਹਨਾਂ ਦੀ ਅਗਵਾਈ ਵਿੱਚ ਜਿਹੜਾ ਸਾਰਾ ਕੰਮ ਹੋਇਆ, ਮੈਂ ਉਹਨਾਂ ਨੂੰ ਵਧਾਈ ਦੇ ਪਾਤਰ ਨੇ ਉਹ ਕਿ ਉਹ ਪੰਜਾਬ ਦੇ ਵਪਾਰੀਆਂ ਦੇ ਹਿੱਤਾਂ ਲਈ ਹਮੇਸ਼ਾ ਉਹ ਸੈਂਟਰ ਦੇ ਤੇ ਪੰਜਾਬ ਸਰਕਾਰ ਨਾਲ ਲੜਦੇ ਰਹਿੰਦੇ ਨੇ। ਔਰ ਉਹਦੇ ਨਾਲ ਜਿਹੜੀ ਸਾਡੀ ਇਹ ਜਿਹੜੀ ਪਿਛਲੇ ਕਾਫੀ 7-8 ਸਾਲਾਂ ਤੋਂ ਸਾਡੀ ਜਿਹੜੀ ਮੰਗ ਸੀ, ਕੇਂਦਰ ਸਰਕਾਰ ਨੇ ਉਹ ਸਾਡੀ ਮੰਗ ਮੰਨ ਕੇ ਜਿਹੜੇ 4 ਸਲੈਬ ਸੀ ਉਹਨੂੰ 2 ਸਲੈਬਾਂ 'ਚ ਲਿਆਂਦਾ। ਉਹਦੇ ਨਾਲ ਜਿਹੜਾ ਵਪਾਰੀਆਂ ਨੂੰ ਵੀ ਬਹੁਤ ਫਾਇਦਾ ਹੋਇਆ ਤੇ ਸਾਡੇ ਪੰਜਾਬ ਦੀ ਜਨਤਾ ਨੂੰ ਵੀ ਬਹੁਤ ਫਾਇਦਾ ਹੋਇਆ ਕਿ ਜਿਹੜੀ ਆ 12% ਤੋਂ 5% ਦੀ ਆਈਟਮ ਆ ਗਈ, ਜਿਹੜੀ 28 ਤੋਂ ਉਹ 18 ਤੇ ਆ ਗਈ, ਔਰ ਜਿਹੜੀ ਸਟੇਸ਼ਨਰੀ ਜਾਂ ਹੋਰ ਸਕੂਲੀ ਵਸਤਾਂ ਜਾਂ ਉਹ ਬਹੁਤ ਸਾਰੀਆਂ ਜਿਹੜੀਆਂ 5 ਤੋਂ ਜਿਹੜੀਆਂ 0% ਤੇ ਲਿਆ ਕੇ ਇਹ ਕੇਂਦਰ ਸਰਕਾਰ ਨੇ ਜੋ ਪੰਜਾਬ ਨੂੰ ਕੀ ਦੇ ਪੂਰੇ ਦੇਸ਼ ਨੂੰ ਤੋਹਫਾ ਦਿੱਤਾ, ਮੈਂ ਇਹਦੀ ਤਾਰੀਫ ਕਰਦਾ, ਇਹਦੀ ਸ਼ਲਾਘਾ ਕਰਦਾ। ਮੈਂ ਇਹ ਬਹੁਤ, ਕਿਉਂਕਿ ਇਹ ਆਮ ਜਨਤਾ ਲਈ ਵੀ ਬਹੁਤ ਜ਼ਿਆਦਾ ਇਹ ਫਾਇਦੇਮੰਦ ਹੈ ਕਿ ਅੱਜ ਤੁਸੀਂ ਪੰਜਾਬ ਦੇ ਵਿੱਚ ਦੇਖ ਰਹੇ ਹੋ ਧੜਾ ਧੜ ਸੋਸ਼ਲ ਮੀਡੀਆ ਤੇ ਫੈਲ ਰਿਹਾ ਕਿ ਕੋਈ ਜੀ 1.5 ਲੱਖ ਰੁਪਏ ਸਸਤੀ ਹੋ ਗਈ, ਕੋਈ ਲੱਖ ਰੁਪਏ ਸਸਤੀ ਹੋ ਗਈ, ਕੋਈ 2 ਲੱਖ ਰੁਪਏ ਸਸਤੀ ਹੋ ਗਈ ਹੈ। ਜੇ ਆਪਾਂ ਟਰੈਕਟਰਾਂ ਦੀ ਗੱਲ ਕਰ ਲਈਏ, ਜੇ ਆਪਾਂ ਕੋਈ ਹੋਰ ਮਸ਼ੀਨਰੀ ਦੀ ਗੱਲ ਕਰ ਲਈਏ ਤੇ 28 ਤੋਂ 18% ਲਿਆਉਣਾ ਮੇਰਾ ਖਿਆਲ ਹੈ ਇਹ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ ਔਰ ਇਹਦਾ ਆਮ ਜਨਤਾ ਨੂੰ ਜਿਹੜਾ ਬਹੁਤ ਫਾਇਦਾ ਹੋਣ ਵਾਲਾ ਹੈ। ਬਾਕੀ ਇਹ ਹੈ ਕਿ ਜਿਹੜੇ ਸਾਡੇ ਅਸੀਂ ਵਪਾਰੀ ਲੋਕ ਸੀ, ਅਸੀਂ 4 ਕਾਲਮ ਭਰਦੇ ਸੀ, 5, 12, 18 ਤੇ 28, ਸਾਡੇ ਲਈ ਉਹ ਹੁਣ 2 ਕਾਲਮ ਰਹਿ ਗਏ ਨੇ, ਜਿਹੜਾ ਕਿ ਸਾਡੀ ਉਹ ਬੜਾ ਕਾਗਜ਼ੀ ਲੋਡ ਵੀ ਘਟਿਆ ਵਾ। ਔਰ ਮੈਂ ਜਿਹੜਾ GST ਦੇ ਘਟਣ ਦੇ ਨਾਲ ਜਿਹੜੀ ਜਿੱਥੇ ਵਪਾਰੀਆਂ ਨੂੰ ਉੱਥੇ ਆਮ ਜਨਤਾ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ।
ਸਰ, ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਆਈ, ਉਹਨਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ, ਪਰ ਅਜੇ ਵਾਅਦੇ ਜਿਹੜੇ ਉਹਨਾਂ ਦੇ ਅਧੂਰੇ ਰਹਿ ਰਹੇ ਨੇ, ਆਪਣੇ ਵਾਅਦੇ ਤੋਂ ਥੋੜੇ ਮੁੱਕਰ ਰਹੇ ਆ, ਤੇ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਨਹੀਂ, ਵਾਅਦੇ ਉਹਨਾਂ ਨੇ ਪਹਿਲਾਂ ਨਹੀਂ ਕੀਤੇ, ਵਾਅਦੇ ਤਾਂ ਹੁਣ ਵੀ ਕਰ ਰਹੇ ਆ, ਵਾਅਦਿਆਂ ਤੋਂ ਕਿਹੜਾ ਮੁੱਕਰਦੇ ਪਏ ਨੇ? ਉਹਨਾਂ ਨੇ 2 ਸਾਲ ਪਹਿਲਾਂ ਭਗਵੰਤ ਮਾਨ ਜੀ ਪੰਜਾਬ ਵਪਾਰ ਮੰਡਲੀ ਦੇ ਵਿੱਚ ਮੁਕੇਰੀਆਂ 'ਚ ਕਹਿ ਕੇ ਗਏ ਨੇ ਕਿ ਜਿਹਦੀ 2 ਕਰੋੜ ਟਰਨਓਵਰ ਉਹਦੀ 5 ਲੱਖ ਰੁਪਏ ਦੀ ਹੈਲਥ ਇੰਸ਼ੋਰੈਂਸ ਹੋਏਗੀ, ਉਹਦਾ ਕਾਰਡ ਬਣੇਗਾ। 200 ਫਾਰਮ ਤੇ ਮੈਂ ਭਰਵਾਇਆ ਗੁਰਦਾਸਪੁਰ ਦੇ ਵਿੱਚੋਂ, 2 ਸਾਲ ਉਹ ਲੰਘ ਗਏ ਨੇ। ਹੁਣ ਇਹਨਾਂ ਨੇ 10 ਲੱਖ ਰੁਪਏ ਦੀ ਸਿਹਤ ਮੁੱਖ ਮੰਤਰੀ ਸਿਹਤ ਬੀਮੇ ਦੀ ਗੱਲ ਕੀਤੀ ਹੈ, 2 ਅਕਤੂਬਰ ਨੂੰ ਲਾਂਚ ਕਰਨਾ ਸੀ। ਸਾਰੇ ਪੰਜਾਬ ਦੇ ਵਿੱਚ ਤੁਸੀਂ ਬੋਰਡ ਵੇਖ ਲਓ ਲੱਗੇ ਆ ਆਪ ਸਰਕਾਰ ਦੇ 10 ਲੱਖ ਦਾ ਬੀਮਾ, ਸਿਹਤ ਬੀਮਾ ਮੁੱਖ ਮੰਤਰੀ ਪੰਜਾਬ ਵੱਲੋਂ 2 ਅਕਤੂਬਰ। ਹੁਣ ਇਹਨਾਂ ਦੀ ਪਾਲਿਸੀ ਕੋਈ ਬਣਦੀ ਨਹੀਂ, ਪੋਸਟਰ ਪਹਿਲਾਂ ਲਾ ਦਿੰਦੇ ਨੇ, ਆ ਹੁਣ ਇਹ ਫੇਰ ਯੂ ਟਰਨ ਲੈ ਲਿਆ ਵਾ। ਕਿਹੜੀ ਗੱਲ ਦੀ ਤੁਸੀਂ ਕਰਦੇ ਹੋ? 1000 ਰੁਪਏ ਜਿੰਨਾ ਸਾਡੀਆਂ ਭੈਣਾਂ ਨੂੰ ਦੇਣ ਦੀ ਗੱਲ ਕਰਦੇ ਨੇ, ਉੱਥੇ 1100 ਦੀ ਗੱਲ ਕਰਦੇ ਨੇ। ਜੇ ਇੱਕ ਤੁਹਾਡੇ ਵਰਗੇ ਪੱਤਰਕਾਰ ਨੇ ਪੁੱਛਿਆ ਵੀ ਉਹ ਜਿਹੜਾ ਤੁਸੀਂ 1000 ਦਾ ਵਾਅਦਾ ਕੀਤਾ ਜਾਂ ਤੁਸੀਂ ਜਿਹੜਾ ਮੁਰਗੀਆਂ ਤੇ ਬੱਕਰੀਆਂ ਦਾ ਵਾਅਦੇ ਦੀ ਕਰਦਾ, ਤੁਸੀਂ PTC news ਹੋ। ਯਾਰ ਇਹ ਕੋਈ ਜਵਾਬ ਨਹੀਂ ਹੈ। ਚੈਨਲ ਕੋਈ ਵੀ ਹੋ ਸਕਦਾ, PTC news ਤੋਂ ਵੀ ਹੋ ਸਕਦਾ ਵਾ ਜਾਂ ਹੋਰ ਚੈਨਲ ਵੀ ਜਵਾਬ ਕੋਈ ਪੁੱਛ ਸਕਦਾ। ਤੁਸੀਂ ਜਵਾਬ ਦੇ ਜੇ ਜਦੋਂ ਸਰਕਾਰ 'ਚ ਨਹੀਂ ਸੀ ਤੁਸੀਂ ਬੜੀਆਂ ਬੜੀਆਂ ਢੀਂਗਾਂ ਮਾਰਦੇ ਸੀ, ਲੋਕਾਂ ਨੂੰ ਬੜੇ ਬੜੇ ਚੁਟਕਲੇ ਸੁਣਾਏ ਸੀ। ਅੱਜ ਵੀ ਤੁਸੀਂ ਸਟੇਜਾਂ ਤੇ ਚੁਟਕਲੇ ਸੁਣਾਉਣ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ। ਬੇਸਿਕ ਤੌਰ ਤੇ ਜ਼ਮੀਨ ਤੇ ਉਤਰ ਕੇ ਲੋਕਾਂ ਦੀਆਂ ਜ਼ਰੂਰਤਾਂ ਨੂੰ ਸਮਝੋ। ਜੋ ਲੋਕ ਅੱਜ ਪੰਜਾਬ ਦੇ ਹਾਲਾਤ, ਅੱਜ ਪੰਜਾਬ ਨਸ਼ਿਆਂ ਦੀ ਦਲਦਲ 'ਚ, ਅੱਜ ਪੰਜਾਬ ਦੇ ਅੰਦਰ ਬੇਰੁਜ਼ਗਾਰੀ, ਕਿੱਥੇ ਤੁਸੀਂ ਅੰਗਰੇਜ਼ਾਂ ਨੂੰ ਵਾਪਸ ਲਿਆਂਦੇ ਸੀ, ਅੱਜ ਪੰਜਾਬ ਦੇ ਵਿੱਚ ਕੋਈ ਦੱਸੋ ਪੰਜਾਬ 'ਚ ਕੋਈ ਰਹਿਣਾ ਪਸੰਦ ਕਰਦਾ? ਮੇਰੇ ਬੜੇ ਸੱਜਣ ਮਿੱਤਰ ਨੇ ਜਿਹੜੇ
EMPLOYEES ਵੀ ਨੇ, ਉਹ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਨੇ। ਕਿਉਂ ਭੇਜ ਰਹੇ ਨੇ? ਵੀ ਬੱਚਾ ਨਸ਼ੇ 'ਚ ਨਾ ਲੱਗ ਜੇ, ਬੱਚਿਆਂ ਤੇ ਝੂਠਾ ਪਰਚਾ ਨਾ ਪੈ ਜੇ। ਅੱਜ ਬੱਚਿਆਂ ਨੂੰ ਸੇਵ ਕਰਨ ਵਾਸਤੇ ਬਾਹਰ ਭੇਜਦੇ ਪਏ ਆ। ਜਦੋਂ ਪੰਜਾਬ ਦੇ ਵਿੱਚ ਮਾਹੌਲ ਜਦੋਂ ਇਹੋ ਜਿਹਾ ਨਹੀਂਗਾ ਕਿ ਪੰਜਾਬ ਦਾ ਭਲਾ ਕਿੱਥੋਂ ਹੋਣਾ। ਮੈਂ ਇਸ ਕਰਕੇ ਮੈਂ ਇਹ ਕਹਾਂਗਾ, ਸਰਕਾਰ ਕਿਸੇ ਦੀ ਵੀ ਆਵੇ, ਸਰਕਾਰ ਦਾ ਕੰਮ ਹੈ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨੀ, ਪੰਜਾਬ ਦੇ ਲੋਕਾਂ ਦੀ ਰਾਖੀ ਕਰਨੀ, ਪੰਜਾਬ ਦੀਆਂ ਜ਼ਰੂਰਤਾਂ ਦੇ ਮੁਤਾਬਕ ਜਿਹੜੀ ਗੱਲ ਕਰਨੀ। ਅੱਜ ਇਹਨਾਂ ਨੇ ਕਿਹੜਾ ਕੰਮ ਛੱਡਿਆ? ਛੋਟੇ ਤੋਂ ਛੋਟਾ ਕੰਮ ਇਹਨਾਂ ਨੇ ਸਕੂਲਾਂ ਦੀ ਗੱਲ ਕਰਦੇ ਨੇ। ਅੱਜ ਇਹ ਗੱਲ ਕਰਦੇ ਨੇ ਜਿਹੜੀਆਂ ਮੁਹੱਲਾ ਕਲੀਨਿਕਾਂ ਦੀਆਂ। ਅੱਜ ਕਿੱਥੇ ਨੇ ਫੋਟੋ ਭਗਵੰਤ ਮਾਨ ਦੀਆਂ? ਸਾਰਾ ਰੁਪਈਆ ਸੈਂਟਰ ਤੋਂ ਆ ਰਿਹਾ ਵਾ, ਅੱਜ ਉਹਦਾ ਨਾਮ ਵੀ ਬਦਲਤਾ ਗਿਆ। ਐਮੀਨੈਂਸ ਸਕੂਲ ਦਾ ਨਾਮ ਬਦਲਤਾ ਗਿਆ, ਹੁਣ ਕਿੱਥੇ ਨੇ? ਓਏ ਯਾਰ, ਇਹ ਉਹ ਲੋਕ ਨੇ ਜਿਹੜੇ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਦੀਆਂ ਫੋਟੋਆਂ ਜੀ, ਭਾਂਡਿਆਂ ਤੇ ਫੋਟੋਆਂ। ਅੱਜ ਭਗਵੰਤ ਮਾਨ ਤੇ ਮੈਂ ਕਹਿੰਦਾ ਜੀ ਇਹਦਾ ਬੱਸ ਚੱਲੇ ਤੇ ਮੈਂ ਕਿੱਥੇ ਕਿੱਥੇ ਦੀ ਫੋਟੋ ਦੱਸਾਂ, ਮੈਂ ਕਿੱਥੇ ਨਹੀਂ ਇਹ ਚਾਹੁੰਦਾ ਮੈਂ ਲਵਾਣੀ। ਯਾਰ, ਫੋਟੋਆਂ ਦਾ ਤਾਂ ਕੁਛ ਨਹੀਂ ਹੋਣਾ। ਜੇਕਰ ਤੁਸੀਂ ਚੰਗਾ ਕੰਮ ਕਰੋਗੇ ਤੇ ਲੋਕਾਂ ਦੇ ਦਿਲਾਂ 'ਚ ਤੁਸੀਂ ਆਪੇ ਵਸ ਜਾਓਗੇ। ਚੰਗੇ ਕੰਮ ਕਰਨਾ ਬਣਾ, ਫੋਟੋਆਂ ਲਵਾਉਣ ਨਹੀਂ ਬਣਨਾ। ਕਿੱਥੇ ਹੈ ਜਿਹੜਾ ਇਹਨਾਂ ਦਾ ਰਾਸ਼ਨ ਘਰ ਘਰ ਜਾਣਾ ਸੀ, ਆਟਾ ਪੀਹ ਕੇ ਜਾਣਾ ਸੀ, ਕਿੱਥੇ ਹੈ? ਇਹ ਸਭ ਦਿਖਾਵੇ ਦੀਆਂ ਗੱਲਾਂ ਨੇ। ਇਹ ਸਰਕਾਰ ਸਵਾਏ ਲਿਫਾਫੇਬਾਜ਼ੀ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ। ਅੱਜ ਪੰਜਾਬ ਦਾ ਵਪਾਰ ਤਬਾਹ ਹੋ ਗਿਆ, ਪੰਜਾਬ ਦਾ ਕਿਸਾਨ ਰੁਲ ਗਿਆ, ਪੰਜਾਬ ਦਾ ਮਜ਼ਦੂਰ ਜਿਹੜਾ ਵਾ ਬੇਕਾਰ ਹੋ ਕੇ ਬੈਠਾ ਦਾ। ਕੋਈ ਇੰਡਸਟਰੀ ਨਹੀਂ, ਕੋਈ ਪਾਲਿਸੀ ਨਹੀਂ, ਬਿਨਾਂ ਪਾਲਿਸੀ ਤੋਂ ਗੱਲਾਂ ਕਰੀ ਜਾਂਦੇ ਨੇ। ਅੱਜ ਪੰਜਾਬ ਦੀ ਆ ਪਹਿਲੀ ਸਰਕਾਰ ਹੋਏਗੀ ਜਿਨ੍ਹਾਂ ਨੇ ਪੰਚਾਇਤਾਂ ਕੋਲੋਂ ਫੰਡ ਮੰਗਿਆ। ਇਸ ਤੋਂ ਵੱਧ ਹੋਰ ਆਪਾਂ ਕੀ ਕਹਿ ਸਕਦੇ ਹਾਂ? ਪਹਿਲੀ ਸਰਕਾਰ ਹੈ 70 ਸਾਲ ਦੇ ਵਿੱਚ ਜਿਨ੍ਹਾਂ ਨੇ ਪੰਚਾਇਤਾਂ ਤੋਂ ਫੰਡ ਮੰਗਣ ਡਿਆ ਕਿ ਸਾਨੂੰ ਫੰਡ ਦਿਓ। ਕਿੱਦਾਂ ਇਹ ਸਰਕਾਰਾਂ ਚੱਲਣਗੀਆਂ? ਕੀ ਪੰਜਾਬ ਦਾ ਭਲਾ ਹੋਏਗਾ? ਇਸ ਕਰਕੇ ਮੈਂ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਾਂਗਾ ਕਿ ਆਪਾਂ ਪੰਜਾਬ ਦੇ ਵਾਸੀ ਆ, ਪੰਜਾਬ ਦੇ ਭਲੇ ਦੀ ਗੱਲ ਕਰੀਏ, ਪੰਜਾਬ ਨੂੰ ਚੜ੍ਹਦੀ ਕਲਾ ਵੱਲ ਲੈ ਜਾਈਏ। ਅੱਜ ਪੰਜਾਬ ਦੇ ਵਿੱਚ ਲੋਕਾਂ ਨੇ ਦਿਲ ਖੋਲ ਕੇ ਜਿਹੜਾ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ। ਜਿੰਨਾ ਰੁਪਈਆ ਹੋ ਸਕਿਆ ਸਾਡੇ ਪੰਜਾਬੀ ਕਲਾਕਾਰਾਂ ਨੇ ਦਿੱਤਾ, ਐਕਟਰਾਂ ਨੇ ਭੇਜਿਆ ਔਰ ਸੋਸ਼ਲ ਜਿਹੜੇ ਲੋਕ ਸੁਸਾਇਟੀ ਆ ਉਹਨਾਂ ਨੇ ਪੈਸਾ ਭੇਜਿਆ। ਅੱਜ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਆਪਸ 'ਚ ਭਿੜੀ ਜਾਂਦੇ ਨੇ। ਸੈਂਟਰ ਕਹਿੰਦੇ ਆ ਇਹਨਾਂ ਕੋਲ 1200 ਕਰੋੜ ਰੁਪਈਆ ਆਲਰੇਡੀ ਪਿਆ ਦਾ, ਇਹ ਕਹਿੰਦੇ ਸਾਡੇ ਕੋਲ ਪੈਸਾ ਹੀ ਕੋਈ ਨਹੀਂ। ਪੈਸਾ ਗਿਆ ਕਿੱਥੇ? 1600 ਕਰੋੜ ਰੁਪਈਆ ਸੈਂਟਰ ਦੇ ਗਈ ਹੈ। ਮੇਰਾ ਮਤਲਬ ਕਹਿਣ ਦਾ ਵੀ ਅਗਰ ਸੈਂਟਰ ਸਾਡੇ ਜਿਹੜੇ ਦੇਸ਼ ਦਾ ਵੈ ਉਹ ਬਾਪ ਹੈ, ਅਗਰ ਆਪਣਾ ਹੱਕ ਲੈਣ ਵਾਸਤੇ ਆਪਣੇ ਬਾਪ ਦੇ ਨਾਲ ਅਸੀਂ ਉਲਝ ਜਾਂਗੇ ਤੇ ਸਾਨੂੰ ਪੈਸਾ ਨਹੀਂ ਮਿਲਦਾ। ਅੱਜ ਉਹੀ ਭਗਵੰਤ ਮਾਨ ਜੀ ਨੇ ਜਿਹੜੇ ਕਹਿੰਦੇ ਮੈਂ ਸੈਂਟਰ ਤੋਂ ਪੈਸੇ ਕਿਉਂ ਮੰਗਾਂ, ਮੈਨੂੰ ਕੋਈ ਜ਼ਰੂਰਤ ਨਹੀਂ, ਮੇਰੇ ਖਜ਼ਾਨੇ ਭਰੇ ਦੇ ਨੇ, ਮੇਰੇ ਖਜ਼ਾਨੇ ਖਾਲੀ ਨਹੀਂ ਗਏ, ਤੇ ਪੀਪਾ ਨਹੀਂ ਹੈ। ਅੱਜ ਪੀਪਾ ਨਹੀਂ ਤੇ ਮੈਂ ਇਹਨੂੰ ਕੀ ਕਵਾਂ?
ਅੱਜ ਤੁਸੀਂ ਚੜ੍ਹਦੀ ਕਲਾ ਇੱਕ ਸੰਸਥਾ ਬਣਾ ਲਈ ਹੈ, ਪੈਸੇ ਤੁਸੀਂ ਲੋਕਾਂ ਕੋਲ ਹੁਣ ਤੁਸੀਂ ਤਰਲੇ ਪਾਉਣ ਦੇ NGO ਕੋਲ, NRI ਕੋਲੋਂ ਪੈਸੇ ਭੇਜੋ, ਤੁਸੀਂ ਕਲਾਕਾਰਾਂ ਕੋਲ ਪੈਸੇ ਭੇਜੋ। ਅੱਜ ਉਹ ਕਿੱਥੇ ਲਫ਼ਜ਼ ਨੇ ਤੁਹਾਡੇ ਜਿਹੜੇ ਕਹਿੰਦੇ ਸਾਡਾ ਖਜ਼ਾਨਾ ਖਾਲੀ ਨਹੀਂ ਹੈ, ਆਹ ਪਿਛਲੀਆਂ ਸਰਕਾਰਾਂ ਨੂੰ ਸਾਨੂੰ ਪੈਸਾ ਖਰਚਣਾ ਆਉਂਦਾ, ਉਹਨਾਂ ਨੂੰ ਖਰਚਣਾ ਨਹੀਂ ਆਉਂਦਾ। ਯਾਰ ਇਹੋ ਜਿਹੀਆਂ ਗੱਲਾਂ ਨੇ, ਗੱਲਾਂ ਵੱਡੀਆਂ ਨਾ ਕਰੀਏ, ਆਪਾਂ ਕੰਮ ਕਰੀਏ, ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬੀਅਤ ਦੀ ਗੱਲ ਕਰੀਏ, ਪੰਜਾਬ ਦੇ ਬਣ ਕੇ ਰਹੀਏ, ਫਿਰ ਜਾ ਕੇ ਪੰਜਾਬ ਦਾ ਭਲਾ ਹੋਣਾ। ਮੈਂ
सर, आपको क्या लगता है कब तक हमारे पंजाब का सुधार हो सकता है? पब्लिक पूछ रही है सर इस बात पे।
ਇਹ ਤੇ ਪੰਜਾਬ ਦਾ ਸੁਧਾਰ ਜਿਹੜਾ ਨਾ, ਇਹ ਸਰਕਾਰਾਂ ਨੇ ਨਹੀਂ ਕਰਨਾ। ਇਹ ਪੰਜਾਬ ਦਾ ਜਿਹੜਾ ਸੁਧਾਰ ਇਹ ਪੰਜਾਬ ਦੀ ਜਨਤਾ ਨੇ ਕਰਨਾ। ਇਹ ਜਨਤਾ ਤੈਅ ਕਰੇਗੀ ਕਿ ਪਿਛਲੀਆਂ ਸਰਕਾਰਾਂ ਮਾੜੀਆਂ ਸੀ ਕਿ ਜਾਂ ਇਹ ਸਰਕਾਰ ਮਾੜੀ ਹੈ। ਜੇ ਇਹ ਸਰਕਾਰ ਚੰਗੀ ਹੋਏਗੀ ਤੇ ਲੋਕ ਇਹਨਾਂ ਨੂੰ ਚੁਣ ਲੈਣਗੇ, ਜੇ ਪਿਛਲੀਆਂ ਨੇ ਕੋਈ ਚੰਗਾ ਕੰਮ ਕੀਤਾ ਹੈ ਅਕਾਲੀਆਂ ਨੇ ਤੇ ਜਾਂ ਕੋਈ ਕਾਂਗਰਸ ਨੇ, ਉਹਨਾਂ ਨੂੰ ਚੁਣ ਲੈਣਗੇ। ਇਹ ਸੁਧਾਰ ਲੋਕਾਂ ਨੇ ਕਰਨਾ, ਮੈਂ ਇਹਨਾਂ ਸੁਧਾਰ ਨਹੀਂ ਕਰਨਾ ਕਿਸੇ ਨੇ ਵੀ। ਲੋਕ ਮਹਿਸੂਸ ਕਰਨ ਵੀ ਅਸੀਂ ਇਹ ਸਰਕਾਰ ਨੇ ਸਾਨੂੰ ਕੀ ਦਿੱਤਾ, ਸਾਡੇ ਪੰਜਾਬ ਦੇ ਭਲੇ ਲਈ ਕੀ ਕੀਤਾ, ਸਾਡੇ ਪੰਜਾਬ ਦੀ ਡਿਵੈਲਪਮੈਂਟ ਵਿੱਚ ਕਿੰਨਾ ਹਿੱਸਾ ਪਾਇਆ। ਸਿਰਫ ਇੱਕੋ ਹੀ ਗੱਲ ਕਰਨੀ, ਸਿੱਧਾ ਸੈਂਟਰ ਵਾਲੇ ਗੱਲ ਕਰਦੇ 70 ਸਾਲ ਮੇਂ ਕੁਛ ਨਹੀਂ ਹੁਆ, ਪੰਜਾਬ ਸਰਕਾਰ ਵੀ 70 ਸਾਲ ਮੇਂ ਕੁਛ ਨਹੀਂ ਹੁਆ। ਉਹ ਯਾਰ ਪੁਰਾਣੀਆਂ ਸਕੂਲਾਂ ਦੀਆਂ ਇਮਾਰਤਾਂ ਤੇ ਪੇਂਟ ਕਰਕੇ ਯਾਰ ਇਹਨਾਂ ਨੇ ਬੋਰਡ ਲਵਾ ਕੇ ਆਪਣਾ ਸਲੇਟਾਂ ਲਾ ਲਈਆਂ, ਕੀ ਇਹਨਾਂ ਦੀ ਤੁਸੀਂ ਤਾਰੀਫ ਕਰੋਗੇ? ਕਿੱਥੋਂ ਤੱਕ ਤਾਰੀਫ ਕਰੀਏ ਇਹਨਾਂ ਦੀ? ਇੱਕ ਟੁੱਟੀ ਦੀਵਾਰ ਤੇ ਪੇਂਟ ਕਰਕੇ ਤੇ ਕਰਤਾ ਤੁਸੀਂ, ਸਕੂਲਾਂ ਦੇ ਗੇਟ ਤੇ ਐਮੀਨੇ ਸਕੂਲ ਲਗਾ ਕੇ ਤੁਸੀਂ ਕਰਤਾ। ਇਹਨੂੰ ਮੈਂ ਡਿਵੈਲਪਮੈਂਟ ਨਹੀਂ, ਡਿਵੈਲਪਮੈਂਟ ਦਾ ਮਤਲਬ ਹੈ ਕਿ ਪੰਜਾਬ ਦੇ ਅੰਦਰ ਤੁਸੀਂ ਕੋਈ ਨਵਾਂ ਹਸਪੀਟਲ ਬਣਾਇਆ, ਪੰਜਾਬ ਦੇ ਵਿੱਚ ਤੁਸੀਂ ਇੰਨੀਆਂ ਯੂਨੀਵਰਸਿਟੀਆਂ ਦੇਣੀਆਂ, ਕੋਈ ਤੁਹਾਡੀ ਯੂਨੀਵਰਸਿਟੀ ਬਣੀ ਅੱਜ ਤੱਕ? ਪੰਜਾਬ ਦਾ ਤੇ ਬੇੜਾ ਗਰਕ ਕਰਤਾ ਯਾਰ, ਪੰਜਾਬ ਤੇ ਪੰਜਾਬੀਆਂ ਵਾਸਤੇ ਰਹਿ ਨਹੀਂ ਦਿੱਤਾ ਇਹਨਾਂ ਨੇ। ਪੰਜਾਬ ਸਾਡਾ ਖਾਲੀ ਹੋ ਗਿਆ। ਜੇ ਪ੍ਰਵਾਸੀ ਵੀ ਸਾਡੇ ਕੰਮ ਨਾ ਕਰਨ, ਮੈਂ ਇਹ ਗੱਲ ਕਰਨਾ ਠੀਕ ਹੈ, ਪ੍ਰਵਾਸੀਆਂ ਦੇ ਵਿੱਚ ਵੀ ਕ੍ਰਿਮੀਨਲ ਹੈਗੇ ਨੇ, ਸਾਡੇ ਵਿੱਚ ਵੀ ਕ੍ਰਾਈਮ ਹੈਗਾ, ਕ੍ਰਿਮੀਨਲ ਹੈਗੇ ਨੇ, ਪਰ ਜਿਹੜਾ ਬੰਦਾ ਕ੍ਰਾਈਮ ਕਰਦਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਉਹਦੇ ਵਾਸਤੇ ਕੋਈ ਰਿਆਇਤ ਨਹੀਂ ਹੋਣੀ ਚਾਹੀਦੀ, ਉਹਦੀ ਸਪੋਰਟ ਤੇ ਕਿਸੇ ਨੂੰ ਮਗਰ ਖੜਨਾ ਨਹੀਂ ਚਾਹੀਦਾ। ਅੱਜ ਪੰਜਾਬ ਸਾਹਿਬ 5 ਸਾਲ ਦੇ ਬੱਚੇ ਦੀ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਹੈ, ਮਾਸੂਮ ਬੱਚਾ ਕਿੱਦਾਂ ਤਸੀਹੇ ਦੇ ਕੇ ਮਾਰਿਆ ਪੰਜਾਬ ਦੇ ਵਿੱਚ। ਫਿਰ ਉਹਦੇ ਨਾਲ ਆਪਾਂ ਗੱਲ ਕਰੀਏ ਤੇ ਸਾਡੇ ਮੁੱਖ ਮੰਤਰੀ ਪੰਜਾਬ ਨੇ ਸਿਰਫ ਇਹੀ ਗੱਲ ਕਹਿਤੀ ਕੈਨੇਡਾ ਤੇ ਅਮਰੀਕਾ 'ਚ ਤੇ ਸਾਡੇ ਵੀ ਰਹਿੰਦੇ ਨੇ ਪ੍ਰਵਾਸੀ। ਉਹ ਯਾਰ ਆਪਾਂ ਪਹਿਲੇ ਪੰਜਾਬ ਦੀ ਗੱਲ ਤੇ ਕਰ ਲਈ, ਤੁਸੀਂ ਦੂਸਰੇ ਘਰ 'ਚ ਪਹਿਲੇ ਤੀਲੀ ਲਾਉਣ ਚੱਲ ਗਏ। ਇਸ ਕਰਕੇ ਮੈਂ ਮੁੱਖ ਮੰਤਰੀ ਪੰਜਾਬ, ਤੁਸੀਂ ਅੱਜ ਬੜੀਆਂ ਉਹੋ ਜਿਹੀਆਂ ਗੱਲਾਂ ਕਰਦੇ ਬੜੇ ਭਾਵੁਕ ਹੋਏ ਦੇ, ਕਿਉਂਕਿ ਪੰਜਾਬ ਦੇ ਹਾਲਾਤ ਇਹੋ ਜਿਹੇ ਬਣਾ ਦਿੱਤੇ ਨੇ।
ਮੈਂ ਇੱਕੋ ਹੀ ਗੱਲ ਕਰਾਂਗਾ, ਮੁੱਖ ਮੰਤਰੀ ਸਾਹਿਬ, ਸਟੇਜਾਂ ਦੀਆਂ ਗੱਲਾਂ ਛੱਡੀਏ, ਉਹ ਚੁਟਕਲਿਆਂ ਦੀਆਂ ਗੱਲਾਂ ਛੱਡੀਏ, ਅਸਲੀਅਤ ਤੇ ਆਈਏ। ਅਸਲੀਅਤ ਤੇ ਅਸਲੀ ਪੰਜਾਬੀ ਬਣ ਕੇ ਉਹਨਾਂ ਗੁਰੂਆਂ ਪੀਰਾਂ ਦੀ ਔਰ ਜਿੱਥੇ ਤੁਸੀਂ ਸਹੁੰ ਚੁੱਕੀ ਸੀ ਸ਼ਹੀਦਾਂ ਦੇ ਭਗਤ ਸਿੰਘ ਦੀ, ਜਿਹੜੀ ਤੁਸੀਂ ਉਹਨਾਂ ਦਾ ਲਿਬਾਸ ਪਾ ਕੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਏ ਸੀ, ਉਸ ਪਟੜੀ ਤੇ ਆਓ, ਉਸ ਪਟੜੀ ਤੇ ਪੰਜਾਬ ਨੂੰ ਲਿਆਓ, ਉਸ ਪਟੜੀ ਤੇ ਚੜ੍ਹ ਕੇ ਪੰਜਾਬ ਦੇ ਜਨਤਾ ਦੀ ਸੇਵਾ ਕਰੋ ਤੇ ਲੋਕ ਤੁਹਾਡੀ ਆਪੇ ਤੁਹਾਡੇ ਨਾਲ ਤੁਰ ਪੈਣਗੇ। ਜੇਕਰ ਨਹੀਂ ਤੁਸੀਂ ਇਸ ਪਾਸੇ ਆਏ ਤੇ ਫਿਰ ਜੋ ਜਨਤਾ ਦਾ ਫੈਸਲਾ ਉਹ ਤੇ ਉਹਨਾਂ ਨੇ ਕਰਨਾ, ਇਹਦੇ ਵਿੱਚ ਤੇ ਮੈਂ ਤੁਸੀਂ ਤੇ ਕੁਝ ਕਰ ਨਹੀਂ ਸਕਦੇ। ਇਸ ਕਰਕੇ ਆਉਣ ਵਾਲਾ ਸਮਾਂ ਇਹ ਲੋਕਾਂ ਨੇ ਤੈਅ ਕਰਨਾ।